ਇੱਕ ਭਾਈ ਰਾਮ ਸਿੰਘ ਹੋਏ ਨੇ। ਇਹ ਬੜਾ ਪਿਆਰਾ ਪਰਿਵਾਰ ਸੀ ਵੈਸੇ। ਜਿਨ੍ਹਾਂ ਦਿਨਾਂ 'ਚ ਸਤਿਗੁਰੂ ਜੀ ਮਾਲਵੇ 'ਚ ਵਿਚਰਦੇ ਸਨ, ਗੁਰੂ ਗੋਬਿੰਦ ਸਿੰਘ ਜੀ, ਮਾਲਵਾ ਬਠਿੰਡੇ ਦੇ ਇਲਾਕੇ ਦੇ ਨਾਂ ਹੈ। ਜਿਹੜੀ ਜੰਗ ਹੋਈ ਸੀ, ਆਖਰੀ ਜੰਗ ਖਿਦਰਾਣੇ ਦੀ ਢਾਬ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਵਿੱਚ ਉਸ ਇਲਾਕੇ 'ਚ ਲੰਮਾ ਸਮਾਂ ਵਿਚਰੇ। ਉਦੋਂ ਇੱਕ ਭਾਈ ਰਾਮ ਸਿੰਘ ਗੁਰੂ ਜੀ ਨੂੰ ਆਪਣੇ ਨਾਲ ਲੈ ਗਿਆ। ਕਹਿਣ ਲੱਗੇ, ਪਾਤਸ਼ਾਹ ਤੁਸੀਂ ਸਾਡੇ ਘਰ ਦਰਸ਼ਨ ਦਿਓ। ਸਾਹਿਬ ਕਹਿੰਦੇ ਵੀ ਠੀਕ ਹੈ। ਗੁਰੂ ਜੀ ਦੇ ਨਾਲ ਜਿਵੇਂ ਅਕਸਰ ਸੁਭਾਅ ਹੁੰਦਾ ਆਪਣਾ, ਕੁਝ ਗੁਰਸਿੱਖਾਂ ਨੇ ਬੇਨਤੀ ਕੀਤੀ, ਕਹਿੰਦੇ ਸਤਿਗੁਰੂ ਇਹ ਜਿਹੋ ਜਿਹਾ ਭਗਤ ਤੁਹਾਨੂੰ ਅੱਜ ਦਿਸ ਰਿਹਾ ਨਾ, ਇਹ ਜਿਹਾ ਹੈ ਨਹੀਂ, ਇਹ ਇਹ ਬੜੀ ਕਈ ਵਾਰੀ ਗਲਤੀਆਂ ਕਰਦਾ। ਸਾਹਿਬ ਕਹਿੰਦੇ ਕਿ ਕੀ ਗੱਲ ਹੋ ਗਈ? ਕਹਿਣ ਲੱਗੇ ਨੇ ਮਾਂ ਨੂੰ ਘਰੋਂ ਕੱਢਿਆ ਹੋਇਆ ਤੇ ਇਹਦਾ ਕਿਸੇ ਨਾਲ ਨਹੀਂ ਬਣਦੀ। ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ। ਹੁਣ ਦੂਜਾ ਦਿਨ ਆਇਆ ਤੇ ਉਹ ਭਾਈ ਰਾਮ ਸਿੰਘ ਪੰਜ ਸੱਤ ਪਤਵੰਤੇ ਬੰਦਿਆਂ ਨੂੰ ਲੈ ਕੇ ਨਾਲ ਆਇਆ ਗੁਰੂ ਜੀ ਨੂੰ ਲੈਣ ਵਾਸਤੇ। ਜਦੋਂ ਲੈਣ ਆਇਆ ਤੇ ਗੁਰੂ ਜੀ ਉਹਦੇ ਪਿੰਡ ਵੜਨ ਲੱਗੇ ਤੇ ਉਹ ਕਹਿਣ ਲੱਗੇ ਵੀ ਉੱਤੋਂ ਦੀ ਲੰਘਦੇ। ਪਿੰਡ ਵਿੱਚ ਦੋ ਰਸਤੇ ਹੋਇਆ ਕਰਦੇ ਨੇ, ਜਿਹੜੇ ਮੇਰੇ ਵਰਗੇ ਨੇ ਉਹਨਾਂ ਸਾਰਿਆਂ ਨੂੰ ਪਤਾ ਹੋਏਗਾ। ਇੱਕ ਪਿੰਡ ਦੇ ਵਿੱਚੋਂ ਦੀ, ਜਿਵੇਂ ਆਮ ਆਪਾਂ ਅੱਜ ਵੀ ਦੇਖਦੇ ਹਾਂ, ਇੱਕ ਸਟਰੀਟ ਨੰਬਰ ਹੁੰਦਾ ਹੈ, ਇੱਕ ਮੇਨ ਸੜਕ ਹੁੰਦੀ ਹੈ, ਤੇ ਉਹ ਗਲੀਆਂ ਦੇ ਵਿੱਚੋਂ ਜਾਣ ਦੀ ਬਜਾਏ ਇੱਕ ਪਿੰਡ ਦੇ ਉੱਤੋਂ ਦੀ ਰਸਤਾ ਜਾਂਦਾ ਹੁੰਦਾ, ਉਹਨੂੰ ਫਿਰਨੀ ਵੀ ਕਹਿੰਦੇ ਨੇ, ਸ਼ਹਿਰਾਂ 'ਚ ਰਿੰਗ ਰੋਡ ਕਹਿ ਦਿੰਦੇ ਨੇ। ਉਹ ਹੁਣ ਕਹਿਣ ਲੱਗਿਆ ਵੀ ਸਤਿਗੁਰੂ ਆਪਾਂ ਬਾਹਰ ਬਾਹਰ ਦੀ ਚੱਲਦੇ, ਘੋੜਿਆਂ ਤੇ ਚੜ੍ਹੇ ਹੋਏ ਆ, ਪਿੰਡਾਂ 'ਚ ਕਈ ਵਾਰੀ ਬੱਚੇ ਖੇਡਦੇ ਹੁੰਦੇ ਨੇ। ਸਾਹਿਬ ਕਹਿੰਦੇ ਨਹੀਂ, ਇੱਧਰ ਨੂੰ ਮੈਨੂੰ ਕੰਮ ਹੈ ਇੱਕ ਜ਼ਰੂਰੀ। ਚਲੋ ਕੀ ਕਹਿ ਸਕਦੇ ਸੀ। ਗੁਰੂ ਜੀ ਦਾ ਘੋੜਾ ਅੱਗੇ ਅੱਗੇ, ਸਿੱਖਾਂ ਦੇ ਨਾਲ ਘੋੜੇ, ਤੇ ਗੁਰੂ ਜੀ ਨੇ ਆਪਣਾ ਘੋੜਾ ਲਿਜਾ ਕੇ ਉਸ ਬੂਹੇ ਅੱਗੇ ਖਿਲਾਰ ਦਿੱਤਾ ਜਿਹੜਾ ਸਾਦਾ ਜਿਹਾ ਇੱਕ ਘਰ ਬਣਿਆ ਹੋਇਆ, ਸਾਦਾ ਜਿਹਾ ਬੂਹਾ ਲੱਗਿਆ ਹੋਇਆ। ਤੇ ਸਾਹਿਬ ਨੇ ਆਵਾਜ਼ ਮਾਰੀ, ਕਹਿਣ ਲੱਗੇ ਮਾਤਾ। ਅੰਦਰੋਂ ਆਵਾਜ਼ ਆਈ ਹੈ, ਕੌਣ ਹੈ ਪੁੱਤ? ਸਾਹਿਬ ਕਹਿੰਦੇ ਮਾਂ ਜੀ ਨੂੰ ਯਾਦ ਕਰਨੀ ਹੈ, ਮਾਂ ਮੈਂ ਤੈਨੂੰ ਮਿਲਣ ਆਇਆ। ਮਮਤਾ ਦੀ ਮਾਰੀ ਨੇ ਆਵਾਜ਼ ਦਿੱਤੀ, ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਹੈ? ਕਹਿਣ ਲੱਗੇ ਹਾਂ ਮਾਂ, ਮੇਰਾ ਨਾਮ ਗੁਰੂ ਗੋਬਿੰਦ ਸਿੰਘ ਹੈ। ਮਾਤਾ ਨੂੰ ਕੁਝ ਨਾ ਸੁਝਿਆ, ਭੱਜੀ ਆਈ ਅੰਦਰੋਂ, ਬੁੱਢੀ ਉਮਰ ਸੀ, ਭੱਜੀ ਆਉਂਦੀ ਨੇ ਬੂਹਾ ਖੋਲ੍ਹਿਆ ਤੇ ਮੱਥਾ ਟੇਕਣ ਦੀ ਬਜਾਏ ਭੁੱਲ ਹੀ ਗਈ ਵੀ ਗੁਰੂ ਨੂੰ ਮੱਥਾ ਟੇਕਣਾ, ਗਲਵੱਕੜੀ 'ਚ ਲੈ ਲਿਆ, ਸੀਨੇ ਨਾਲ ਲਾ ਲਿਆ। ਸਤਿਗੁਰੂ ਨੇ ਬੜਾ ਪਿਆਰ ਕੀਤਾ। ਪਿਆਰ ਕਰਕੇ ਆਖਰ ਮਾਤਾ ਦੇ ਕੋਲ ਅੰਦਰ ਚਲੇ ਗਏ। ਵਿਹੜੇ ਵਿੱਚ ਖਲੋ ਕੇ, ਜਿੱਡਾ ਛੋਟਾ ਜਿਹਾ ਸੀ, ਕਹਿਣ ਲੱਗੇ ਮਾਂ ਭੁੱਖ ਬੜੀ ਲੱਗੀ ਹੈ, ਕੁਛ ਖਵਾਏਗੀ ਨਹੀਂ? ਮੇਰਾ ਜੀ ਨਹੀਂ ਕਰਦਾ ਤੇਰੇ ਵਿਹੜੇ ਚੋਂ ਮੈਂ ਐਵੇਂ ਚਲਾ ਜਾਵਾਂ।
ਮਾਂ ਦੀਆਂ ਅੱਖਾਂ 'ਚ ਪਾਣੀ ਆ ਗਿਆ, ਕਹਿੰਦੀ ਸਤਿਗੁਰੂ ਕੁਛ ਨਹੀਂ ਖਾਣ ਜੋਗਾ, ਕੁਛ ਵੀ ਨਹੀਂ ਹੈ, ਪਾਣੀ ਹੈ ਤੇ ਪਾਣੀ ਦਾ ਵੀ ਬਾਟਾ ਮੇਰਾ ਹੈ, ਇੱਕੋ ਹੀ ਬਾਟਾ ਮੇਰੇ ਕੋਲ, ਮੈਂ ਉਹਦੇ 'ਚ ਪਾਣੀ ਪੀ ਲੈਣੀ ਹੈ। ਜੇ ਕਿਸੇ ਨੂੰ ਦਰਦ ਆਉਂਦਾ ਤਾਂ ਦੋ ਰੋਟੀਆਂ ਕੋਈ ਦੇ ਜਾਂਦਾ, ਨਹੀਂ ਨਾ ਉਹ ਸਹੀ, ਤੇ ਬਾਟਾ ਵੀ ਇੱਕੋ ਹੀ ਮੇਰੇ ਕੋਲ, ਕੋਈ ਹੋਰ ਬਾਟਾ ਹੈ ਨਹੀਂ, ਤੇ ਮੈਂ ਤੁਹਾਨੂੰ ਕਿਵੇਂ ਪਾਣੀ ਪਿਲਾਵਾਂ? ਸਾਹਿਬ ਕਹਿੰਦੀ ਮਾਂ ਜਿਹੜੇ ਬਾਟੇ 'ਚ ਮਾਂ ਪਾਣੀ ਪੀਂਦੀ ਉਹ 'ਚ ਪੁੱਤ ਕਿਉਂ ਨਹੀਂ ਪੀ ਸਕਦਾ? ਇੱਕ ਪਾਸੇ ਪੁੱਤ ਕਹਿੰਦੀ ਉਹ ਲਿਆ ਮੈਨੂੰ ਉਸੇ ਬਾਟੇ 'ਚ ਪਿਲਾ। ਮਾਂ ਨੇ ਬਾਟਾ ਮਾਂਜਿਆ, ਮਾਂਜ ਕੇ ਪਾਣੀ ਦਾ ਭਰ ਕੇ ਦਿੱਤਾ। ਸਤਿਗੁਰੂ ਨੇ ਬੜੇ ਪਿਆਰ ਨਾਲ ਜਲ ਛਕਿਆ ਤੇ ਮਾਂ ਨਾਲ ਪਿਆਰ ਗਲਵੱਕੜੀ ਪਾ ਕੇ ਨਾ ਤੇ ਚਲੇ ਗਏ। ਰਾਮ ਸਿੰਘ ਬੜਾ ਹੈਰਾਨ ਹੈ। ਅੱਗੇ ਗਏ ਘਰ, ਕਹਿਣ ਲੱਗੇ ਸਤਿਗੁਰੂ ਉੱਤੇ ਚੁਬਾਰੇ ਦੇ ਤੁਹਾਡਾ ਪ੍ਰਬੰਧ ਕੀਤਾ ਹੈ। ਚੁਬਾਰਾ ਸ਼ਬਦ ਹੁੰਦਾ ਚੌਬਾਰਾ, ਜਿਹਦੇ ਚਾਰ ਬਾਰੀਆਂ ਹੋਣ। ਆਮ ਕਰਕੇ ਪਿੰਡਾਂ 'ਚ ਕੀ ਹੁੰਦਾ ਸੀ, ਥੱਲੇ ਉਹ ਕ੍ਰਾਸ ਵੈਂਟੀਲੇਸ਼ਨ ਨਹੀਂ ਸੀ ਨਾ ਹੁੰਦੀ, ਤਾਂ ਪਿੰਡਾਂ 'ਚ ਕੋਈ ਨਾ ਕੋਈ ਉੱਤੇ ਘਰ ਪਾ ਲੈਂਦੇ ਸੀ, ਉਹਦੇ ਬਾਰੀਆਂ ਬਹੁਤ ਰੱਖ ਲੈਂਦੇ ਸੀ, ਬਈ ਆਇਆ ਗਿਆ ਪ੍ਰਾਹੁਣਾ ਔਖਾ ਨਾ ਹੋਵੇ। ਏਸੀ ਨਹੀਂ ਸੀ ਹੁੰਦੇ, ਨਾ ਕੂਲਰ ਹੁੰਦੇ ਸੀ, ਉਹ ਚਾਰੇ ਪਾਸੇ ਤੋਂ ਬਾਰੀਆਂ ਨੇ, ਹਵਾ ਖੁੱਲੀ ਹੁੰਦੀ ਹੈ ਤੇ ਉੱਤੇ ਛੱਤ ਲਿਆ ਕਰਦੇ ਸੀ ਇੱਕ ਦੋ ਕਮਰੇ, ਉਹਨੂੰ ਚੁਬਾਰਾ ਕਹਿੰਦੇ ਸੀ। ਤੇ ਉਹ ਕਹਿਣ ਲੱਗੇ ਵੀ ਸਤਿਗੁਰੂ ਚੁਬਾਰੇ ਉੱਤੇ ਤੁਹਾਡਾ ਪ੍ਰਬੰਧ ਕੀਤਾ ਹੈ। ਸਭ ਕਹਿੰਦੇ ਠੀਕ ਹੈ। ਹੁਣ ਜਦੋਂ ਇੱਕ ਪੌੜੀ ਚੜ੍ਹਨ ਲੱਗੇ, ਜਿਵੇਂ ਦੀ ਅੱਜ ਪੱਕੀਆਂ ਪੌੜੀਆਂ ਹੁੰਦੀਆਂ ਨੇ, ਆਪਾਂ ਅਕਸਰ ਦੇਖਦੇ ਹਾਂ, ਪਰ ਨਾ ਇੱਕ ਪੱਕੀਆਂ ਪੌੜੀਆਂ ਬਣਾਈਆਂ ਹੋਈਆਂ ਨੇ, ਇੱਕ ਨਾਲ ਬਾਂਸ ਦੀ ਵੈਸੀ ਪੌੜੀ ਬਣਾਈ ਹੋਈ ਟੈਂਪਰੇਰੀ ਜੀ। ਹੁਣ ਉਹ ਕਹਿਣ ਲੱਗਿਆ ਵੀ ਸਤਿਗੁਰੂ ਇਹ ਪੌੜੀ ਨੂੰ ਚੜੋ। ਸਾਹਿਬ ਕਹਿੰਦੇ ਵੀ ਇਹ ਤਾਂ ਨਵੀਂ ਬਣਾਈ ਲੱਗਦੀ, ਕਦੇ ਦਿਨ ਚ ਹੀ ਤੂੰ ਇਹ ਬਾਂਸ ਦੀ ਪੌੜੀ ਨੂੰ ਚੜ੍ਹਨ ਦੀ ਕੀ ਲੋੜ ਹੈ, ਇਹਨੂੰ ਚੜ੍ਹ ਜਾਂਦੇ ਕਿੱਡੀ ਵਧੀਆ। ਉਹ ਕਹਿੰਦੇ ਨਹੀਂ ਸਤਿਗੁਰੂ ਤੁਸੀਂ ਮੇਰੀ ਬੇਨਤੀ ਮੰਨੋ ਵੀ ਤੁਸੀਂ ਇਹਨੂੰ ਚੜੋ। ਸਾਹਿਬ ਕਹਿੰਦੇ ਚਲੋ ਕੋਈ ਨਹੀਂ, ਉਦੋਂ ਚੜ੍ਹ ਕੇ ਉੱਤੇ ਚੁਬਾਰੇ ਦੇ ਬੈਠ ਕੇ ਉੱਤੇ ਬੈਠੇ ਤੇ ਅਚਾਨਕ ਗੁਆਂਢੀਆਂ ਦਾ ਬੱਚਾ ਆਇਆ ਤੇ ਗੁਰੂ ਜੀ ਦੀ ਗੋਦ ਵਿੱਚ ਆ ਕੇ ਬੈਠ ਗਿਆ। ਗੁਰੂ ਜੀ ਵੀ ਉਹਨੂੰ ਬਹੁਤ ਪਿਆਰ ਕਰਦੇ ਨੇ, ਹੁਣ ਤਾਂ ਅਸੀਂ ਸਿੱਖੀ ਹੋਰ ਤਰ੍ਹਾਂ ਦੀ ਬਣਾ ਲਈ ਨਾ, ਤੇ ਉਹ ਉਦੋਂ ਬੜੇ ਪਿਆਰ ਨਾਲ ਗੁਰੂ ਜੀ ਨੇ ਕੋਲ ਬਿਠਾ ਲਿਆ, ਪਿਆਰ ਕਰਦੇ ਨੇ। ਉਹ ਕਦੇ ਬੱਚਾ ਹੈ, ਕਦੇ ਗੁਰੂ ਜੀ ਦਾ ਗਾਤਰਾ ਦੇਖਣ ਲੱਗ ਜਾਏ, ਕਦੇ ਗੁਰੂ ਜੀ ਦਾ ਕੋਈ ਹੋਰ ਚੋਲੇ ਦੇ ਲੱਗੀ ਕੋਈ ਚੀਜ਼ ਦੇਖਣ ਲੱਗ ਜਾਏ, ਬੜਾ ਪਿਆਰ ਕਰੇ। ਤੇ ਉਹ ਕਹਿਣ ਲੱਗਿਆ ਵੀ ਸਤਿਗੁਰੂ ਬੱਚੇ ਨੂੰ ਕੱਢੋ ਤੁਸੀਂ ਗੋਦੀ ਵਿੱਚੋਂ, ਐਵੇਂ ਕੋਈ ਬੇਅਦਬੀ ਕਰ ਦੇਗਾ। ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਬੱਚੇ ਦੀ ਕਾਹਦੀ ਬੇਅਦਬੀ ਹੁੰਦੀ ਹੈ, ਕੋਈ ਗੱਲ ਨਹੀਂ। ਉਹ ਕਹਿਣ ਲੱਗਿਆ ਨਹੀਂ, ਜਦੋਂ ਗੁਰੂ ਜੀ ਬਾਰ-ਬਾਰ ਉਹਨੂੰ ਪਿਆਰ ਕਰਦੇ ਨੇ, ਉਹਦੇ ਕੋਲ ਬਰਦਾਸ਼ਤ ਨਾ ਹੋਇਆ, ਉਹਨੇ ਚੁੱਕਿਆ ਬੱਚਾ ਗੁਰੂ ਜੀ ਦੀ ਗੋਦ ਵਿੱਚੋਂ ਕੱਢ ਦਿੱਤਾ। ਹੁਣ ਸਤਿਗੁਰੂ ਪੁੱਛਣ ਲੱਗੇ, ਕਹਿਣ ਲੱਗੇ ਕੀ ਗੱਲ ਹੋਈ? ਉਹ ਬੱਚੇ ਨੂੰ ਦੇਖ ਕੇ ਬਰਦਾਸ਼ਤ ਨਾ ਕਰ ਸਕਿਆ। ਕਹਿਣ ਲੱਗਾ ਛੱਡੋ ਬੱਚੇ ਦਾ ਖਿਆਲ, ਤੁਸੀਂ ਪ੍ਰਸ਼ਾਦਾ ਪਾਣੀ ਤਿਆਰ ਹੈ ਛਕੋ। ਕਹਿਣ ਲੱਗੇ ਮੈਨੂੰ ਹੁਣ ਭੁੱਖ ਨਹੀਂ।
ਕਹਿਣ ਲੱਗੇ ਕਮਾਲ ਹੈ, ਰਸਤੇ 'ਚ ਆ ਕੇ ਮਾਂ ਦੇ ਕੋਲੋਂ ਮੰਗ ਰਹੇ ਸੀ ਤੁਸੀਂ, ਇੱਕ ਬੁੱਢੀ ਕੋਲੋਂ, ਭੁੱਖ ਬੜੀ ਲੱਗੀ ਹੈ, ਤੇ ਉਹਨੇ ਪ੍ਰਸ਼ਾਦਾ ਵੀ ਨਹੀਂ ਛਕਾਇਆ, ਤੇ ਹੁਣ ਭੁੱਖ ਕਿਵੇਂ ਚਲੇਗੀ? ਕਹਿਣ ਲੱਗੇ ਹਾਂ ਭੁੱਖ ਨਹੀਂ, ਹੁਣ ਛਕਣ ਲਈ ਤਿਆਰ ਨਹੀਂ, ਪ੍ਰਸ਼ਾਦਾ ਭਾਵੇਂ ਤਿਆਰ ਹੈ ਛਕਣ ਲਈ ਤਿਆਰ ਨਹੀਂ। ਕਹਿੰਦੇ ਕਿਉਂ? ਹੁਣ ਗੱਲ ਨੂੰ ਨੋਟ ਕਰਿਓ ਜੀ। ਕਹਿਣ ਲੱਗੇ ਪਹਿਲਾਂ ਇਹ ਦੱਸ ਕਿ ਜਿਹੜੀ ਰਾਹ 'ਚ ਮਿਲੀ ਸੀ ਮਾਂ ਕੌਣ ਸੀ? ਰਾਮ ਸਿੰਘ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਕਹਿਣ ਲੱਗੇ ਸਤਿਗੁਰੂ ਮੇਰੀ ਮਾਤਾ ਸੀ। ਹਜ਼ੂਰ ਕਹਿਣ ਲੱਗੇ ਠੀਕ ਹੈ। ਕਹਿਣ ਲੱਗੇ ਫਿਰ ਜਿਹੜੀ ਆਹ ਪੌੜੀ ਵੱਖਰੀ ਲੱਗੀ ਹੈ ਤੇ ਆਹ ਪੌੜੀ ਵੱਖਰੀ ਹੈ, ਕੀ ਚੱਕਰ ਹੈ? ਕਹਿੰਦੇ ਸਤਿਗੁਰੂ ਮੇਰਾ ਭਰਾ ਹੈ, ਇਹਦੇ ਨਾਲ ਮੇਰੀ ਬਣਦੀ ਨਹੀਂ। ਕਹਿੰਦੇ ਚਲੋ ਠੀਕ। ਜਿਹੜਾ ਬੱਚਾ ਸੀ, ਕਹਿੰਦੇ ਬੱਚਾ ਤੇ ਗੁਆਂਢੀਆਂ ਦਾ ਹੈ, ਆਹ ਦੋ ਚਾਰ ਘਰ ਛੱਡ ਕੇ ਉੱਥੋਂ ਆਇਆ ਹੈ ਤੇ ਪਤਾ ਨਹੀਂ ਕਿਵੇਂ ਆ ਗਿਆ, ਬਣਦੀ ਸਾਡੀ ਇਹਨਾਂ ਨਾਲ ਵੀ ਨਹੀਂ। ਹਜ਼ੂਰ ਕਹਿੰਦੇ ਮੈਂ ਤਾਂ ਹੀ ਤਾਂ ਕਹਿਣਾ, ਜਿਹਦੀ ਮਾਂ ਨਾਲ ਨਾ ਬਣੀ, ਜਿਹਦੀ ਭਰਾ ਨਾਲ ਨਾ ਬਣੀ, ਜਿਹਦੇ ਛੋਟੇ ਜਿਹੇ ਬੱਚੇ ਨਾਲ ਵੀ ਨਹੀਂ ਬਣਦੀ, ਤੇ ਉਹਦੀ ਗੁਰੂ ਨਾਲ ਵੀ ਬਣਨੀ ਪੈਣੀ। ਤੇ ਮੈਨੂੰ ਲੱਗਦਾ ਵੀ ਆਪਾਂ ਇੱਥੇ ਹੀ ਕਹਾਣੀ ਖਤਮ ਕਰ ਦਈਏ। ਉਹਨੂੰ ਹੁਣ ਮੱਤ ਟਿਕਾਣੇ ਆਈ, ਗੁਰੂ ਚਰਨਾਂ ਤੇ ਮੱਥਾ ਟੇਕਿਆ। ਕਹਿਣ ਲੱਗੇ ਨਾ ਪਾਤਸ਼ਾਹ, ਜਿਹਦੇ ਘਰੋਂ ਗੁਰੂ ਹੀ ਚਲਾ ਜਾਏ ਪਿੱਛੇ ਕੀ ਬਚਣਾ, ਮਰ ਜਾਗਾ ਸਤਿਗੁਰੂ। ਅੱਜ ਮਿਹਰਾਂ ਦੇ ਦਾਤਿਆ ਕਿਤੇ ਮੇਰਾ ਵਿਹੜਾ ਖਾਲੀ ਨਾ ਕਰ ਜਾਈਂ। ਸਾਹਿਬ ਕਹਿੰਦੇ ਚੰਗਾ ਫਿਰ ਜਾ ਪਹਿਲਾਂ ਮਾਂ ਨੂੰ ਬੁਲਾ ਕੇ ਲੈ ਕੇ ਆ। ਹੁਣ ਗਿਆ। ਦੇਖੋ ਮਾਵਾਂ ਕਿੰਨਾ ਪਿਆਰ ਕਰਦੀਆਂ ਨੇ। ਮੈਂ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰਦਾ ਹੁੰਦਾ, ਜਿਨ੍ਹਾਂ ਕੋਲ ਮਾਂ ਬਾਪ ਨੇ ਬਹੁਤ ਪਿਆਰ ਕਰਿਆ ਕਰੋ। ਉਸ ਵੇਲੇ ਜਦੋਂ ਮਾਂ ਦੇ ਬੂਹੇ ਕੋਲ ਗਿਆ, ਬੂਹਾ ਖੜਕੇ ਹੀ ਆਵਾਜ਼ ਵੀ ਨਹੀਂ ਮਾਰੀ, ਮਾਂ ਨੇ ਅੰਦਰੋਂ ਆਵਾਜ਼ ਮਾਰੀ, ਕਹਿਣ ਲੱਗੀ ਪੁੱਤ ਆ ਗਿਆ ਏ। ਕੋਲ ਗਿਆ, ਜਾ ਕੇ ਕਹਿਣ ਲੱਗਿਆ ਹਾਂ ਮਾਂ ਮੈਂ ਆ ਗਿਆ, ਪਰ ਤੈਨੂੰ ਕਿਵੇਂ ਪਤਾ ਲੱਗਿਆ, ਮੈਂ ਤਾਂ ਆਵਾਜ਼ ਵੀ ਨਹੀਂ ਮਾਰੀ, ਨਜ਼ਰ ਤੇਰੀ ਕਮਜ਼ੋਰ ਹੈ। ਕਹਿਣ ਲੱਗੀ ਪੁੱਤ ਅੱਜ ਜਿਹੜਾ ਤੇਰੇ ਘਰ ਆਇਆ ਨਾ, ਉਹ ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਟੋ ਵਿਛੜਿਆਂ ਨੂੰ ਮਿਲਾਉਂਦਾ ਹੀ ਹੈ। ਮੈਨੂੰ ਆਸ ਸੀ ਤੂੰ ਜ਼ਰੂਰ ਆਏਗਾ, ਅੱਜ ਤੇਰੇ ਪੈਰਾਂ ਦੀ ਆਵਾਜ਼ ਸੁਣ ਕੇ ਮਾਂ ਨੂੰ ਤੇ ਪਤਾ ਹੈ ਨਾ ਵੀ ਮੇਰੇ ਪੁੱਤ ਦੇ ਪੈਰਾਂ ਦੀ ਆਵਾਜ਼ ਹੈ, ਮੈਨੂੰ ਆਸ ਹੋ ਗਈ ਸੀ ਤੂੰ ਆਏਗਾ।
ਕਹਿਣ ਲੱਗੇ, ਠੀਕ ਹੈ, ਚੱਲ ਮਾਂ ਚੱਲੀਏ। ਮਾਂ ਨੂੰ ਲੈ ਕੇ ਗਏ ਤੇ ਤੁਹਾਨੂੰ ਵਕਤ ਮਿਲਿਆ। ਮਾਈ ਦੇਸਾਂ ਇਤਿਹਾਸ ਵਿੱਚ ਇੱਕ ਬੜਾ ਉੱਘਾ ਨਾਂ ਹੈ ਇਸ ਵੇਲੇ, ਇਹ ਇਸੇ ਮਾਂ ਦਾ ਨਾਂ ਹੈ। ਸਭ ਕਹਿੰਦੇ ਭਰਾ ਨੂੰ ਵੀ ਬੁਲਾ ਅੱਜ, ਤੇ ਭਰਾ ਨੂੰ ਵੀ ਬੁਲਾਇਆ, ਗੁਆਂਢੀ ਨੂੰ ਵੀ ਬੁਲਾਇਆ। ਹਜ਼ੂਰ ਨੇ ਪੰਗਤ ਲਵਾਈ ਤੇ ਬੈਠ ਕੇ ਸਾਰਿਆਂ ਨੂੰ ਪ੍ਰਸ਼ਾਦਾ ਛਕਾਇਆ। ਕਹਿਣ ਲੱਗੇ, ਲੈ ਹੁਣ ਤੇਰੀ ਸਾਡੀ ਬਣ ਜਾਏਗੀ।